ਪਲਕ।
ਹਾਂਜੀ।
ਕਿੱਥੇ ਆ? ਇੱਕ ਗਲਾਸ ਪਾਣੀ ਦਾ ਲਿਆ, ਨਾਲੇ ਆਵੇ ਤੇਰੀ ਤਾਈ ਦੇ ਕੁੜਮਾ ਤੋਂ ਸੂਟ ਆਇਆ, ਵੇਖ ਭਲਾ ਸੋਹਣਾ ਹੈ। ਆ ਰੱਖਿਆ ਗਲਾਸ ਤੇ ਆ ਵੇਖ ਸੂਟ ਆ ਕੇ ਭਲਾ। ਆ ਵੇਖ।
ਮੰਮੀ, ਕਿੰਨਾ ਪਿਆਰਾ ਕਲਰ ਆ। ਇਹ ਕਾਹਦਾ ਦਿੱਤਾ ਉਹਨਾਂ ਨੇ?
ਉਹਦੀ ਨੂੰਹ ਦਾ ਸੰਧਾਰਾ ਆਇਆ ਤੇ ਤੇਰੇ ਪੇਕੇ ਸੁੱਤੇ ਆ, ਉਹਨਾਂ ਨੂੰ ਨਹੀਂ ਦਿਖਦਾ ਵੀ ਅੱਗੋਂ ਦਿਨ ਦਿਹਾੜ ਆਇਆ ਤੇ ਅਸੀਂ ਵੀ ਦੇ ਆਈਏ ਕੁਛ ਉੱਥੇ ਜਾ ਕੇ।
ਅੱਛਾ। ਮੰਮੀ, ਉਹ ਤੇ ਆਪਣਾ ਗੁਜ਼ਾਰਾ ਮਸਾਂ ਕਰਨ ਡਏ ਆ।
ਗੁਜ਼ਾਰਾ ਕੀ ਕਰਨ ਦੇ, ਖਾਂਦੇ ਪੀਂਦੇ ਹੀ ਆ ਨਾ, ਭੁੱਖੇ ਤੇ ਨਹੀਂ ਮਰਨ ਡੇ।
ਮੰਮੀ ਦੀ ਤੁਹਾਨੂੰ ਪਤਾ ਤਾਂ ਹੈਗਾ ਆ, ਵੀਰਾ ਵੀ ਅਜੇ ਨਿੱਕਾ, ਉਹਦੇ ਵੀ ਕਿੰਨੇ ਪੜ੍ਹਾਈ ਦੇ ਖਰਚੇ ਆ। ਮੰਮੀ ਦੀ ਵੀ ਦਵਾਈ ਇੰਨੀ ਮਹਿੰਗੀ ਆਉਂਦੀ ਆ। ਡੈਡੀ ਦੀ ਤੇ ਅੱਗੇ ਤਨਖਾਹ ਉਨੀ ਕੁ, ਮਸਾਂ ਗੁਜ਼ਾਰਾ ਕਰਨ ਡਏ ਆਪਣੇ ਘਰ ਦਾ।
ਮੇਰਾ ਤੇ ਸਰੀਕੇ 'ਚ ਨੱਕ ਵੱਢਿਆ ਗਿਆ ਨਾ। ਮੈਂ ਤੇ ਪਹਿਲਾਂ ਨਹੀਂ ਮੰਨਦੀ ਹਾਂ ਭੁੱਖੇ ਨੰਗਿਆਂ ਦੇ ਘਰ ਵਿਆਹੁਣ ਨੂੰ ਆਪਣਾ ਪੁੱਤ।
ਪਰ ਤੁਹਾਡੇ ਅੱਗੇ ਸਾਰੀਆਂ ਗੱਲਾਂ ਖੋਲੀਆਂ ਤੇ ਹੈਗੀਆਂ ਸੀ, ਉਹਨਾਂ ਨੇ ਕਿਹਾ ਸੀ ਤੁਹਾਡੇ ਅੱਗੇ ਮੇਰੇ ਕੋਲ ਇਕੱਲੀ ਧੀ ਧੀ ਆ।
ਖੋਲੀਆਂ ਤੇ ਮੈਂ ਕੀ ਕਰਾਂ, ਮੈਨੂੰ ਦੱਸ ਦੇ ਫਿਰ ਮੈਂ ਕੀ ਕਰਾਂ। ਧੀ ਧੀ ਆ, ਕੰਨੋਂ ਫੜ ਕੇ ਧੀ ਕੱਲੀ ਦਿੱਤੀ ਉਹਨਾਂ ਨੇ, ਹੋਰ ਕੀ ਦੇਤਾ ਸਾਨੂੰ?
ਮੰਮਾ, ਤੁਹਾਡੇ ਅੱਗੇ ਸਾਰੀਆਂ ਗੱਲਾਂ ਰੱਖੀਆਂ ਖਿਲਾ।
ਆ ਮਗਰਮੱਛ ਦੇ ਅੱਥਰੂ ਜੇ ਨਾ ਵਹਾਈ ਜਾ, ਜਾ ਚਲ ਜਾ ਅੰਦਰ, ਚਾਹ ਬਣਾ ਕੇ ਲਿਆ ਘੁੱਟ। ਇਹ ਵੀ ਆਂਦੇ ਸੀ ਵੀ ਬਸ ਹੁਣ ਜਿੱਥੇ ਇੱਕ ਵਾਰ ਕਿਸੇ ਦੀ ਧੀ ਭੈਣ ਵੇਖ ਲਈ ਉੱਥੇ ਨਿੰਦਣਾ ਨਹੀਂ। ਅਸੀਂ ਵੀ ਲੰਮੀ ਸੋਹਣੀ ਸੁਨੱਖੀ ਤੇ ਡੁੱਲ ਗਏ। ਹੁਣ ਮੈਂ ਲੋਕਾਂ ਨੂੰ ਕੀ ਮੂੰਹ ਵਿਖਾਵਾਂ? ਉਹਨਾਂ ਦੇ ਲੋਕਾਂ ਦੇ ਇੰਨੇ ਸੋਹਣੇ ਸੋਹਣੇ ਲੀੜਾ ਕੱਪੜਾ, ਵੰਨ ਸਵੰਨੀਆਂ ਚੀਜ਼ਾਂ, ਸਾਡੇ ਤੇ ਇੱਕ ਸਾਦਾ ਕਿਤੇ ਰੁਮਾਲ, ਕਿਤੇ ਟੱਲੀ ਨਹੀਂ ਕੋਈ ਤੇ ਜੁੜੀ। ਹੁਣ ਤੇਰੇ ਭੁੱਖੇ ਨੰਗੇ ਪਤਾ ਨਹੀਂ ਕਿੱਥੋਂ ਕਰਮਾਂ 'ਚ ਰੱਖੇ ਸੀ। ਨਾ ਹੁਣ ਅਸੀਂ ਕਿਸੇ ਨੂੰ ਕਹਿਣ ਜੋਗੇ ਤੇ ਨਾ ਹੀ ਮੈਨੂੰ ਪੇਕੇ ਕਹਿਣ ਜੋਗੀ ਵੀ ਜਾ ਚਲ ਜਾ ਆਪਣੇ ਪੇਕੇ।
ਮੰਮੀ ਨੂੰ ਚੰਗੀ ਤਰ੍ਹਾਂ ਪਤਾ ਵੀ ਹੈਗਾ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਕਿੰਨੀ ਗਰੀਬੀ 'ਚੋਂ ਗੁਜ਼ਰਨ ਡਏ ਆ ਉਹ। ਫਿਰ
ਇੱਥੇ ਖਲੋਤੀ ਘੁਸਰ ਮੁਸਰ ਨਾ ਕਰੀ ਜਾ ਤੇ ਆਪਣੇ ਪਿਓ ਨੂੰ ਕਹਿ ਵੀ ਮਾੜਾ ਚੰਗਾ ਦੇ ਜਾ ਲੀੜਾ ਕੱਪੜਾ, ਮੈਂ ਵੀ ਸ਼ਰੀਕੇ 'ਚ ਨੱਕ ਵਿਖਾਉਣ ਜੋਗੀ ਹੋ ਜਾ। ਜਿੱਦਾਂ ਦਾ ਮਾੜਾ ਚੰਗਾ ਉਦਾਂ ਦਾ ਹੀ ਦੇ ਜਾਣ। ਲਾ ਦੀ ਆਪਣੇ ਪਿਓ ਨੂੰ ਫੋਨ, ਹੁਣ ਮੈਨੂੰ ਦੁਬਾਰਾ ਨਾ ਕਹਿਣਾ ਪਵੇ।
ਠੀਕ ਕਹਿ ਦਿੰਦੀ। ਮੈਂ ਕੀ ਕਰਾਂ, ਕਿੱਦਾਂ ਲਾਵਾਂ ਡੈਡੀ ਨੂੰ ਫੋਨ? ਮੈਨੂੰ ਤਾਂ ਪਤਾ ਹੀ ਆ ਨਾ ਉਹਨਾਂ ਦੇ ਘਰ ਦੇ ਹਾਲਾਤ, ਇਹ ਭਾਵੇਂ ਨਾ ਸਮਝਣ। ਇੱਕ ਕੰਮ ਕਰਦੀ ਹਾਂ, ਜਿਹੜੇ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਸੀ ਸਾਈਡ 'ਚ ਰੱਖਣ ਵਾਸਤੇ, ਕਿਤੇ ਲੋੜ ਵੇਲੇ ਕੰਮ ਆਉਣਗੇ, ਉਹ ਮੈਂ ਮੰਮੀ ਨੂੰ ਪਾ ਦਿੰਦੀ ਹਾਂ। ਮੰਮੀ ਨੂੰ ਕਹਿੰਦੀ ਹਾਂ ਤੁਸੀਂ ਲੈ ਆਓ ਸੰਧਾਰਾ, ਮੈਂ ਇਹਨਾਂ ਨੂੰ ਬਾਅਦ 'ਚ ਆਪੇ ਦੱਸ ਦੂੰਗੀ। ਪਤਾ ਨਹੀਂ ਮੰਮੀ ਨੂੰ ਵੀ ਕੀ ਹੋ ਗਿਆ ਵਾ, ਇੱਦਾਂ ਕਿਉਂ ਕਰਦੇ ਆ। ਇੰਨਾ ਹੀ ਬਰਕਤ ਵਾ ਇਹਨਾਂ ਦੇ ਘਰ। ਮੇਰੀ ਮੰਮੀ ਹੋਣਾਂ ਕੋਲ ਦੋ ਸੂਟ ਲੈ ਕੇ ਇਹਨਾਂ ਦਾ ਢਿੱਡ ਭਰ ਜਾਊਗਾ? ਇੰਨੀ ਰੱਬ ਨੇ ਇਹਨਾਂ ਨੂੰ ਕੀ ਕਹਾਂ ਮੈਂ। ਅੱਜ ਤੇ ਮੰਮੀ ਬੜੇ ਖੁਸ਼ ਹੋਣਗੇ, ਸੰਧਾਰਾ ਆ ਗਿਆ।
ਕੀ ਕਰੀ ਜਾਣ ਡਈ?
ਆ ਗਏ ਮੰਮੀ ਜੀ ਤੁਸੀਂ?
ਆ ਗਈ ਭੈਣਾ।
ਚਾਚਾ ਹੁਣੇ ਹੁਣੇ ਤੁਹਾਨੂੰ ਉਡੀਕ ਕੇ ਗਏ, ਸੰਧਾਰਾ ਲੈ ਕੇ ਆਏ ਸੀ।
ਅੱਛਾ, ਚੱਲ ਸ਼ੁਕਰ ਆ ਭੈਣਾ, ਮੇਰੀ ਵੀ ਰਹਿ ਰਹਿ ਜੂਗੀ।
ਆ ਵੇਖੋ, ਆਹ ਸੂਟ ਆ, ਇਹ 'ਚ ਲੱਡੂ ਆ।
ਆ ਦੋ ਹੀ ਸੂਟ ਬਸ?
ਜਿੰਨੇ ਜੋਗੇ ਹੈਗੇ ਸੀ ਉਹ ਲੈ ਆਏ।
ਨਹੀਂ ਤੇ ਫਿਰ ਮੈਂ ਉਹਨਾਂ ਨੂੰ ਹੁਣ ਕੀ ਦਵਾਂ? ਜਿੱਥੋਂ ਮੈਂ ਲੈ ਕੇ ਆਈ ਆ ਉਹਨਾਂ ਨੂੰ ਮੈਂ ਕੀ ਦਵਾਂ? ਹੁਣ ਮੈਂ ਆਪਣੀ ਪੇਟੀ ਚੋਂ ਹੀ ਅੱਗ ਲਾਵਾਂ, ਉਧਰੋਂ ਦਵਾਂ ਫਿਰ? ਨਹੀਂ ਜੇ ਆਹ ਦੋ ਸੂਟ ਹੀ ਦੇਣੇ ਸੀ ਤੇ ਇਹ ਤੋਂ ਚੰਗਾ ਨਾ ਹੀ ਦਿੰਦੇ। ਪਤਾ ਸਬਰ ਤੇ ਹੁੰਦਾ ਮੈਨੂੰ ਵੀ ਦੇ ਕੇ ਨਹੀਂ ਗਏ।
ਮੰਮੀ ਜਿੰਨੇ ਜੋਗੇ ਹੈਗੇ ਸੀ ਉਹ ਦੇ ਆਏ।
ਨਹੀਂ ਜੋਗੇ ਹੈਗੇ ਸੀ ਤੇ ਫਿਰ ਉਹਨਾਂ ਨੂੰ ਮੈਂ ਕੀ ਮੂੰਹ ਦਿਖਾਵਾਂ ਜਾ ਕੇ, ਇਹ ਵੀ ਦੱਸ ਨਾ।
ਕੋਈ ਤੁਸੀਂ ਮੇਰਾ ਲੈ ਆਓ।
ਤੇਰਾ ਤੇ ਆ ਉਹ ਬਹੁਤ ਸਾਊ ਆ ਨਾ, ਮੈਂ ਗੱਲਾਂ ਕਰਵਾਉਣੀਆਂ ਦੇ ਕੇ ਅੰਤਰੇ ਟੱਲੀਆਂ। ਚੱਜ ਸਵਾਦ ਦਾ ਸੂਟ ਤੇ ਦੇ ਕੇ ਜਾਂਦੇ। ਆ ਵੀ ਖਾ ਲਾ ਤੂੰ, ਅੰਦਰ ਵੜ ਕੇ ਖਾ ਲਾ ਤੇ ਆ ਦੋਵੇਂ ਸਵਾ ਲਾ ਜਿਹੜੇ ਸਮਾਉਣੇ ਤੇ ਪਾਉਣੇ ਤੇ ਪਾ ਆ।
ਇਹੋ ਜਿਹੀ ਨਰਕ ਭਰੀ ਜ਼ਿੰਦਗੀ ਜੀਣ ਨਾਲੋਂ ਚੰਗਾ ਤੇ ਮੈਂ ਆਪਣਾ ਆਪ ਹੀ ਖਤਮ ਕਰ ਲੈਂਦੀ ਹਾਂ। ਇਹਨਾਂ ਦਾ ਵੀ ਸਾਹ ਸੌਖਾ ਹੋਊਗਾ ਤੇ ਮੇਰੇ ਮਾਂ ਪਿਓ ਵੀ ਸੁਖੀ ਜਿੰਦੇ ਰਹਿਣਗੇ। ਮੈਨੂੰ ਮਾਫ ਕਰ ਦਿਓ ਮੰਮੀ।